ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਓਲਡ ਪੰਜਾਬੀ Song ਤੋਂ ਸਰਦਾਰ ਰਣਦੀਪ ਸਿੰਘ। ਅੱਜ ਸਾਡੀ ਮੁਲਾਕਾਤ ਕਰਾ ਰਹੇ ਹਾਂ ਸਰਦਾਰ ਬਲਵਿੰਦਰ ਸਿੰਘ ਬਾਵਾ ਜੀ ਨਾਲ, ਜੋ ਤੁਹਾਨੂੰ ਪੁਰਾਣੀਆਂ ਮਸ਼ੀਨਾਂ ਬਾਰੇ, ਰਿਕਾਰਡਾਂ ਬਾਰੇ ਦੱਸਣਗੇ। ਉਹ ਲਓ ਗੱਲ ਕਰਦੇ ਹਾਂ ਸਰਦਾਰ ਬਲਵਿੰਦਰ ਸਿੰਘ ਨਾਲ। ਹਾਂਜੀ ਬਲਵਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਲੁਹਾਰਾ, ਤੇ ਇਸ ਟਾਈਮ ਮੈਂ ਅਮਰੀਕਾ ਰਹਿੰਦਾ। ਹੁਣ 2 ਮਹੀਨੇ ਤੋਂ ਮੈਂ ਇੰਡੀਆ ਆਇਆ, ਕਿਉਂ ਮੇਰਾ ਦਿਲ ਕਰਦਾ ਸੀ ਜਾ ਕੇ ਮੈਂ ਆਪਦੇ ਗੀਤ ਰਿਕਾਰਡ ਮਸ਼ੀਨਾਂ ਚਲਾਵਾਂ। ਹੁਣ ਮੈਂ ਸਾਰੀ ਦਿਹਾੜੀ ਇਸ ਲਾਇਬ੍ਰੇਰੀ 'ਚ ਹੀ ਲੰਘਾਉਂਦਾ।
ਸਰਦਾਰ ਜੀ, ਆਪਾਂ ਪਹਿਲਾਂ ਮੇਲੇ ਵੀ ਕਰਾਉਂਦੇ ਰਹੇ ਹਾਂ ਕਹਿੰਦੇ।
ਮੈਂ 2001 ਦੇ ਵਿੱਚ ਮੇਲੇ ਸ਼ੁਰੂ ਕਰੇ ਸੀਗੇ। ਲਾਚਨ ਯਮਲੇ ਜੱਟ ਦਾ ਬੁੱਤ ਲੁਧਿਆਣੇ, ਜਿਹੜਾ ਬੱਸ ਅੱਡੇ ਦੇ ਵਿੱਚ ਲਾਇਆ ਸੀ, ਉਹਨਾਂ ਨੇ ਉੱਥੋਂ ਪੱਟਤਾ ਤੇ ਬਾਅਦ 'ਚ ਉਹ ਇੱਧਰ ਉੱਧਰ ਪਿਆ ਰੁਲਦਾ ਜਿਹਾ ਸੀ।
ਹਾਂਜੀ, ਹਾਂਜੀ।
ਜੱਸੋਵਾਲ ਸਾਹਿਬ ਨੇ ਖਬਰ ਲਾਈ ਵੀ ਇਹਨੂੰ ਸਾਂਭਣ ਵਾਲਾ ਕੋਈ ਹੈ।
ਹਾਂਜੀ ਹਾਂਜੀ।
ਮੈਂ ਕਿਹਾ ਮੈਨੂੰ ਦਿਓ, ਮੈਂ ਲੈ ਕੇ ਜਾਂਦਾ।
Very good.
ਮੈਂ ਆਪਣੇ ਪਿੰਡ ਲਿਆ ਕੇ ਪਾਰਕ ਬਣਾ ਕੇ ਉਹ ਲਾਤਾ, ਮੈਂ ਤੁਹਾਨੂੰ ਦਿਖਾਊਂਗਾ।
ਹਾਂਜੀ, ਹਾਂਜੀ ਹਾਂਜੀ।
ਤੇ ਉਹਦੇ ਨਾਂ 'ਤੇ ਬੜੇ ਵੱਡੇ ਵੱਡੇ ਮੇਲੇ ਲਾਏ ਆ, ਜਿਹਦੇ 'ਚ HMV ਦੇ ਮਹਾਨ ਕਲਾਕਾਰ ਹੀ ਸੱਦੇ ਸੀ।
ਸਾਰੇ ਮਤਲਬ ਕਲਾਕਾਰ ਆ ਕੇ ਆਪਣੇ ਹਾਜ਼ਰੀ ਲਵਾਉਂਦੇ ਸੀ।
ਸਾਰੇ ਹਾਜ਼ਰੀ ਲਵਾਉਂਦੇ ਸੀ।
ਤੇ ਆਪਾਂ ਫਿਰ ਖਰਚ ਕੋਲੋਂ ਕਰਦੇ ਸੀ?
ਮੈਂ ਇਕੱਲਾ ਹੀ ਖਰਚ ਕਰਦਾ ਸੀ, ਆਪਦੇ ਪਰਿਵਾਰ ਵੱਲੋਂ ਕਰਦਾ ਸੀ।
ਹਾਂਜੀ। ਠੀਕ ਹੈ ਜੀ।
ਤੇ
ਤੇ ਇਹ ਮੇਲੇ ਹੁਣ ਤੁਸੀਂ ਮਤਲਬ ਆ ਕਰੋਨਾ ਟਾਈਪ ਬੰਦ ਕਰੇ ਨੇ ਮਤਲਬ, ਹੈ ਨਾ?
ਹਾਂ, ਪਹਿਲਾਂ ਤਾਂ ਮੈਂ ਲਗਾਤਾਰ ਲਾਏ, ਫਿਰ ਵਿੱਚ ਦੀ 11-12 ਤੱਕ ਲਗਾਤਾਰ ਲਾਏ, ਫਿਰ ਵਿੱਚ ਦੀ ਪਰਿਵਾਰ 'ਚ ਆ ਗਿਆ ਹਾਰਟ ਅਟੈਕ।
ਮੈਨੂੰ ਪਤਾ ਲੱਗਿਆ ਸੀ। ਹਾਂਜੀ। ਅੱਛਾ ਜੀ।
ਉਹਦੇ ਨਾਲ ਇੱਕ ਭਾਈ ਦੀ ਡੈਥ ਹੋ ਗਈ, ਤਿੰਨਾਂ ਦੀ ਸਾਡੀ ਸਰਜਰੀ ਹੋਈ।
ਹੂੰ। ਹੂੰ।
ਫਿਰ ਮੈਨੂੰ ਕਲਾਕਾਰਾਂ ਨੇ ਰੋਕਤਾ, ਕਹਿੰਦੇ ਵੀ ਰਹਿਣ ਦੇ, ਅਸੀਂ ਤੇਰੇ ਨਾਲ ਹਾਂ।
ਠੀਕ ਹੈ ਜੀ। ਹੂੰ।
ਫਿਰ ਮੈਂ ਉਲਝ ਜੇ ਗਿਆ, ਸਿਹਤ ਠੀਕ ਨਾ ਰਹੀ।
ਠੀਕ ਹੈ ਜੀ। ਅੱਛਾ ਜੀ।
ਫਿਰ ਜਦੋਂ ਮੈਂ ਆਇਆ, ਫਿਰ ਮੈਂ ਆ ਕੇ ਫਿਰ ਲਾਇਆ,
ਆ ਕੇ ਫੇਰ ਦੁਬਾਰੇ ਲਾਇਆ।
ਫਿਰ ਮੈਂ ਸ਼ੁਰੂ ਕੀਤਾ।
ਅੱਛਾ, ਇੱਕ ਬਲਵਿੰਦਰ ਸਿੰਘ ਜੀ ਦੱਸੋ ਸਾਨੂੰ ਵੀ ਇਹ ਤੁਹਾਨੂੰ ਸ਼ੌਂਕ ਕਿੱਥੋਂ ਪਿਆ ਜੀ?
ਅਸਲ ਮੈਂ ਮੁੱਢ ਤੋਂ ਹੀ ਨਾ, ਜਿਵੇਂ ਆਪਾਂ ਕਹਿੰਦੇ ਵੀ ਬੱਚੇ ਨੂੰ ਸੁਰਤ ਆਉਂਦੀ ਆ, ਮੈਨੂੰ ਉਦੋਂ ਦੇ ਗੀਤ ਸੰਗੀਤ ਦਾ ਸ਼ੌਕ ਸੀ।
ਹਾਂਜੀ, ਠੀਕ ਹੈ ਜੀ।
ਜੇ ਪਿੰਡ 'ਚ ਸਪੀਕਰ ਲੱਗ ਜਾਣਾ ਤੇ ਸਮਝ ਲਾ ਵੀ ਮੇਰੇ 'ਚ ਤਾਕਤ ਦੁੱਗਣੀ ਹੋ ਜਾਂਦੀ ਸੀ, ਐਨਰਜੀ ਆ ਜਾਂਦੀ ਸੀ।
ਹਾਂਜੀ, ਐਨਰਜੀ ਆ ਜਾਂਦੀ। ਹਾਂ।
ਜੇ ਕੰਮ ਕੁਮ ਕਰਦੇ ਆ ਨਾ, ਫੱਟੇ ਚੱਕ ਦਿੰਦੇ ਸੀ।
ਹਾਂਜੀ ਹਾਂਜੀ, ਹਾਂ, ਇਹ ਤਾਂ ਹੈ। ਕਹਿੰਦੇ ਤੁਸੀਂ ਬੁਖਾਰ ਚੜ੍ਹੇ 'ਚ ਵੀ ਭੱਜ ਗਏ ਸੀ ਇੱਕ ਵਾਰੀ।
ਮੈਂ ਕਹਿੰਦਾ ਵੀ ਕਿਰਾਂ ਪੁਰਾਣੀ ਗੱਲ ਆ, ਸਾਡੇ ਪਿੰਡ ਦੇ ਵਿੱਚ ਸਾਡਾ ਬਾਬਾ ਜੀ ਸਰਪੰਚ ਸੀ, ਤੇ ਉਹਨਾਂ ਨਾਲ ਜੋ ਟੀਕੇ ਜਿਹੇ ਲੱਗਦੇ ਹੁੰਦੇ ਸੀ, ਉਹਨੇ ਸਕੂਲ ਵੀ ਸਾਰਿਆਂ ਦੇ ਲਵਾ ਦਿੱਤੇ, ਪਿੰਡ 'ਚ ਵੀ।
ਹਾਂਜੀ। ਹੂੰ। ਹੂੰ।
ਉਹ ਸਾਰੇ ਬਿਮਾਰ ਹੋ ਗਏ, ਬੁਖਾਰ ਚੱਲਦਾ ਸੀ।
ਹੂੰ।
ਉਦੋਂ ਨੂੰ ਕਿਸੇ ਦੇ ਸਪੀਕਰ ਲੱਗ ਗਿਆ, ਮੈਂ ਤਾਂ ਮਾਰੀ ਛਾਲ, ਆਓ ਗਿਆ ਸਪੀਕਰ ਵਾਲੇ ਕੋਲ। ਘਰ ਦੇ ਕਹਿੰਦੇ ਉਹਦਾ ਬੁਖਾਰ ਤਾਂ ਉਤਰ ਗਿਆ।
ਉਤਰ ਗਿਆ ਬੁਖਾਰ ਤਾਂ, ਹਾਂ। ਤੇ ਇਹ ਜੀ ਫਿਰ ਮਤਲਬ ਤੁਸੀਂ ਸਾਈਆਂ ਵਗੈਰਾ ਵੀ ਲਾਈਆਂ ਨੇ?
ਨਾ।
ਅੱਛਾ, ਮਤਲਬ ਆਪਣੇ ਸ਼ੌਂਕ ਲਈ ਕੀਤਾ।
ਸ਼ੌਕ ਹੈ ਆਪਣਾ। ਉਂਝ ਮੇਰੇ ਕੋਲੇ ਜੇ ਹੁਣ ਆਪਾਂ ਭੇਜੀਏ ਤਾਂ 5-6 ਸਪੀਕਰ ਆ।
ਹਾਂਜੀ।
ਨਾ, ਬਸ ਆਪਦੀ ਮਰਜ਼ੀ ਨਾਲ ਆਹ ਲਾ ਲਿਆ, ਬੰਦ ਕਰਤਾ, ਉਹ ਲਾ ਲਿਆ, 25 ਦਾ ਲਾ ਲਾ, 30 ਦਾ ਲਾ ਲਾ, ਉਹ 120 ਦਾ ਲਾ ਲਾ।
ਮਤਲਬ ਆਪਣਾ ਟਾਈਮ ਸਾਰਾ ਇੱਥੇ ਹੀ ਲੰਘਦਾ, ਆਨੰਦ ਮਾਣੀਦਾ।
ਆਪਣਾ ਆਨੰਦ ਮਾਣੀਦਾ।
ਹੁਣ ਤੁਸੀਂ 2-3 ਮਹੀਨੇ ਜਾਣੀ ਇੱਥੇ ਆਓਗੇ, 2-3 ਮਹੀਨੇ ਸੁਣੋ, ਤੇ ਉੱਥੇ ਵੀ ਫਿਰ ਤੁਸੀਂ ਇਹ ਸ਼ੌਂਕ ਪੂਰਾ ਕਰਦੇ ਹੋ ਜੀ?
ਹਾਂ ਬਸ ਹੋਰ ਜਾਂ ਉੱਥੇ ਸਾਡੇ ਕੋਲੇ ਇੰਨਾ ਟਾਈਮ ਹੈ ਨਹੀਂ।
ਉੱਥੇ ਟਾਈਮ ਹੈ ਨਹੀਂ।
ਉੱਥੇ ਫਿਰ ਮਿਸ ਕਰੀਦਾ।
ਅੱਛਾ, ਫਿਰ ਇਹਦੇ ਬਾਰੇ ਜੀ ਘਰਦਿਆਂ ਦਾ ਕੀ ਰਿਐਕਸ਼ਨ ਹੈ ਜੀ? ਘਰ ਦੇ ਮਤਲਬ ਕਿੱਦਾਂ?
ਘਰ ਦੇ ਸਾਡੇ ਬਿਨਾਂ ਮੈਥੋਂ ਸ਼ੌਕ ਕਿਸੇ ਨੂੰ ਨਹੀਂ ਹੈ, ਇਕੱਲਾ ਮੈਂ ਹੀ ਹਾਂ।
ਹਾਂਜੀ। ਅੱਛਾ, ਇਕੱਲੇ ਤੁਸੀਂ ਹੀ ਆ।
ਹਾਂ,
ਤੇ ਬਾਪੂ ਜੀ ਦਾ ਕੀ ਰਿਐਕਸ਼ਨ ਸੀ?
ਬਾਪੂ ਸਾਡਾ ਤੁਹਾਨੂੰ ਪਤਾ, ਮੈਂ ਦੱਸ, ਬਾਪੂ ਘੂਰਦਾ ਸੀਗਾ, ਪਰ ਫਿਰ ਆਪਾਂ ਕਿੱਥੇ ਆਦਤਾਂ ਜਾਂਦੀਆਂ, ਫਿਰ ਬਾਰੇ ਸਾਹ ਝੂਠਾ ਪੈਂਦਾ ਹੈਂ।
ਹਾਂਜੀ। ਬਿਲਕੁਲ ਬਿਲਕੁਲ।
ਹਾਂ, ਮੈਂ ਕਿਹਾ ਵੀ ਆਪਾਂ ਤਾਂ ਆਪਦਾ ਸ਼ੌਕ ਪੂਰਾ ਕਰਨਾ ਹੀ ਕਰਨਾ।
ਵਧੀਆ। ਇਹ ਮਸ਼ੀਨਾਂ ਤੁਹਾਨੂੰ ਕਿੱਥੋਂ ਕਿੱਥੋਂ ਮਿਲੀਆਂ ਜੀ? ਇਕੱਠੀਆਂ ਕਰੀਆਂ ਤੁਹਾਡੀਆਂ?
ਇਹ ਜਿਹੜੇ ਮਾਡਲ 102 ਆ, ਚੰਗੀ ਹਾਲਤ ਦੀਆਂ, ਇਹ ਮੈਂ ਇੰਗਲੈਂਡ ਤੋਂ ਮੰਗਵਾਈਆਂ।
ਆ ਵੀ ਦੇਖਿਆ ਮੈਂ, ਮਹਿੰਗੀਆਂ ਮਸ਼ੀਨਾਂ। ਅੱਛਾ ਜੀ।
ਹਾਂ, ਇਹ
ਇਹ ਇੰਗਲੈਂਡ 'ਚ ਹੁਣ ਬਣ ਰਹੀਆਂ ਨੇ ਜੀ?
ਨਹੀਂ ਬਣਦੀਆਂ ਨਹੀਂ, ਇਹ ਬਣੀਆਂ ਵੀਆਂ ਉਸੇ ਸਮੇਂ ਦੀਆਂ।
ਹਾਂਜੀ। ਹਾਂਜੀ।
ਉਹ ਗੋਰਿਆਂ ਕੋਲੇ ਦੋ ਦੋ ਰਿਕਾਰਡ, ਕਿਸੇ ਦੇ ਚਾਰ ਚਾਰ ਰਿਕਾਰਡ ਆਪਦੇ ਸ਼ੌਕ ਵਾਸਤੇ ਨਹੀਂ ਰੱਖੇ ਹੁੰਦੇ, ਇਹ ਉਸ ਤਰ੍ਹਾਂ ਰੱਖੀਆਂ ਹੋਈਆਂ ਸੀ, ਗੋਰਿਆਂ ਦੀਆਂ ਸਾਂਭੀਆਂ ਹੋਈਆਂ ਸੀ।
ਹਾਂਜੀ ਹਾਂਜੀ।
ਉਹਨਾਂ ਕੋਲੇ ਦੋ ਦੋ ਰਿਕਾਰਡ, ਕਿਸੇ ਕੋਲੇ ਚਾਰ ਚਾਰ ਰਿਕਾਰਡ, ਉਹ ਆਪਦੇ ਸ਼ੌਕ ਵਾਸਤੇ ਰੱਖੇ ਹੋਏ ਸੀ।
ਅੱਛਾ ਜੀ। ਹੂੰ।
ਉਹ ਜਿਨ੍ਹਾਂ ਤੋਂ ਮੈਂ ਲਈਆਂ, ਉਹਨਾਂ ਨੇ ਮੈਨੂੰ ਉਹ ਰਿਕਾਰਡ ਵੀ ਨਾਲ ਹੀ ਭੇਜਤੇ ਸੀ।
ਅੱਛਾ, ਉਹ ਦੇਤੇ ਮਤਲਬ।
ਹਾਂ, ਇਹ ਚੱਲੀਆਂ ਬਹੁਤ ਘੱਟ ਆ ਇਹ, ਅਤੇ ਬਣੀਆਂ ਮੇਰਾ ਖਿਆਲ ਹੈ ਵੀ ਇਹ ਸੁਣਿਆ ਸੀ, ਮੈਨੂੰ ਇੰਨੀ ਜਾਣਕਾਰੀ ਨਹੀਂ ਹੈ ਵੀ ਇਹ 25 ਤੋਂ ਲੈ ਕੇ 30 ਕੁ ਤੱਕ ਹੀ ਬਣੀਆਂ ਸੀ, ਬਾਕੀ ਮੈਨੂੰ ਇੰਨੀ ਜਾਣਕਾਰੀ ਨਹੀਂ।
ਠੀਕ। ਅੱਛਾ ਜੀ। ਠੀਕ ਹੈ ਜੀ। ਤੇ ਆਪਣੇ ਕੋਲੇ ਪੱਥਰ ਦੇ ਰਿਕਾਰਡ ਵੀ ਹੋਣਗੇ ਜੀ?
ਮੈਂ ਕਹਿੰਦਾ ਭਰ ਲਾ ਗੱਡਾ, ਇੰਨੇ ਪਏ ਆ।
ਆਹ ਪੱਥਰ ਦਾ ਜੀ। ਅੱਛਾ ਜੀ, ਸਾਰੀ ਕਲੈਕਸ਼ਨ ਪਈ ਆ? ਸਾਰੀ ਨਹੀਂ ਕਹਿ ਸਕਦੇ, ਮਤਲਬ ਉਸ ਟਾਈਮ ਦੇ।
ਮੈਂ ਮਤਲਬ ਜਿੰਨੀ ਮੈਨੂੰ ਮਿਲ ਸਕੀ ਮੈਂ ਇਕੱਠੀ ਕਰਤੀ।
ਹਾਂਜੀ। ਉਸ ਟਾਈਮ ਦੇ ਜੋ ਮਸ਼ਹੂਰ ਗੀਤ ਸੀ।
ਹਾਂ,
ਹਾਂ, ਕਰੰਸੀ ਪਈ ਆ ਤੁਹਾਡੇ ਕੋਲੇ, ਹਨਾ?
ਪਲਾਸਟਿਕ ਦੇ ਕਰੰਸੀ, ਵਰਲਡ ਦੀ ਕਰੰਸੀ, ਪੁਰਾਣੇ ਸਿੱਕੇ, ਆਨੇ ਦਵਾਨੀਆਂ, ਉਹ ਜੋ ਜੋ ਮੇਰੇ ਦਿਮਾਗ 'ਚ ਆਈ ਗਿਆ ਮੈਂ ਰੱਖੀ ਗਿਆ।
ਹੂੰ। ਪੁਰਾਣੇ ਸਿੱਕੇ ਪਏ ਨੇ। ਹੂੰ।
ਮੈਂ ਕਿਸੇ ਨੂੰ ਪੁੱਛਿਆ ਨਹੀਂ ਜਾਂ ਵੇਖਿਆ ਨਹੀਂ। ਮੈਂ
ਇੱਕ ਤੁਹਾਡੇ ਕੋਲੇ ਕਹਿੰਦੇ ਟਿਊਬਾਂ ਵਾਲਾ ਸੈੱਟ ਪਿਆ ਜੀ।
ਕਿਆ ਬਾਤ ਆ, ਤੁਹਾਨੂੰ ਚਲਾ ਕੇ ਦਿਖਾਇਆ, ਦੱਸੋ ਕੀ ਕੁਆਲਿਟੀ ਦਿੰਦਾ, ਜੋ ਨੇੜੇ ਤੇੜੇ ਕਿਸੇ ਕੋਲੇ ਹੈਗਾ ਤਾਂ ਸਾਨੂੰ ਦਿਖਾ ਦਿਓ, ਅਸੀਂ ਸੁਣ ਲਾਂਗੇ ਨਾਲ ਜਾਂ ਸਾਡੇ ਵਾਲਾ ਹੋਊਗਾ।
ਹਾਂ। ਹਾਂ, ਟਿਊਬਾਂ ਵਾਲਾ ਐਂਪਲੀਫਾਇਰ ਪਿਆ ਜੀ ਇਹਨਾਂ ਕੋਲੇ, ਤੇ ਉਹਦੀ ਆਵਾਜ਼ ਬਹੁਤ ਕਲੀਅਰ ਆ ਜੀ।
ਹਾਂ,
ਅਸੀਂ ਸੁਣਿਆ, ਉਹ ਬਹੁਤ ਸੋਹਣੀ ਆਵਾਜ਼ ਆ ਉਹਦੀ। ਮੇਰੇ ਖਿਆਲ 'ਚ ਮੈਂ ਤਾਂ ਕਿਤੇ ਦੇਖਿਆ ਨਹੀਂ ਕਿਸੇ ਕੋਲੇ। 40 ਵਾਟ ਦਾ ਸੈੱਟ ਆ ਜੀ।
40 ਵਾਟ ਦਾ ਅਹੂਜਾ ਦਾ,
ਅਹੂਜਾ ਦਾ। ਵੈਰੀ ਗੁੱਡ, ਬਹੁਤ ਚੰਗਾ ਜੀ। ਤੇ ਜਿਹੜਾ ਹੁਣ ਅਹੂਜਾ ਦਾ ਮੰਗਾਇਆ, ਉਹਦੇ ਹੈ ਕੁਆਲਿਟੀ ਉਨੀ?
ਉਹਦੀ ਕੁਆਲਿਟੀ ਕੁਛ ਵੱਖਰੀ ਹੈ, ਪਰ ਜਦੋਂ ਆਉਂਦੇ ਨਾ ਸੱਜਣ ਮਿੱਤਰ ਜਿਹੜੇ ਸੰਗੀਤ ਨਾਲ ਪ੍ਰੇਮ ਰੱਖਦੇ ਆ, ਉਹ ਤਰਜੀਹ ਉਹਨੂੰ ਦਿੰਦੇ ਆ ਟਿਊਬਾਂ ਵਾਲੇ ਨੂੰ, ਕਹਿੰਦੇ ਵੀ ਉਹਦੀ ਨਿੱਗਰ ਆਵਾਜ਼ ਹੈ।
ਹਾਂਜੀ। ਹਾਂਜੀ। ਹਾਂ। ਹੂੰ।
ਤੁਸੀਂ ਤਾਂ ਫਿਰ ਉਧਰੋਂ ਬਾਹਰੋਂ ਵੀ ਸਮਾਨ ਲੈ ਲੈਂਦੇ ਹੋ ਨਾ, ਸਾਡੇ ਤਾਂ ਇੱਥੇ ਚਲੋ ਮਿਲਦਾ ਨਹੀਂ।
ਦੇਖੋ ਜੀ, ਬਾਹਰੋਂ ਮੈਂ ਵੀ ਜੋ ਵੀ ਸਾਨੂੰ ਸਪੀਕਰਾਂ ਵਾਸਤੇ ਨੀਡਲਾਂ, ਕਾਟਰਾਂ ਜਾਂ ਉਹ ਪਿਕਅਪ ਬ੍ਰੈਂਡ ਨਿਊ ਤੇ ਕੁਆਲਿਟੀ ਦੇ ਗੋਲਡਨ ਰਿੰਗ, ਇਦੋਂ ਵੀ ਉੱਪਰ ਦੇ ਮੈਂ ਆਪਣੇ ਆਨਲਾਈਨ ਈਬੇ ਤੋਂ ਹਰ ਚੀਜ਼ ਖਰੀਦੀ।
ਹਾਂਜੀ। ਹਾਂਜੀ। ਇਹ ਤੁਸੀਂ ਬਾਹਰ ਕਦੋਂ ਕੁ ਫਿਰ ਚਲੇ ਗਏ ਸੀ?
ਅਸੀਂ 2006 ਚ ਗਏ ਸੀ।
2006, ਉਦੋਂ ਪਹਿਲਾਂ ਮਤਲਬ ਤੁਸੀਂ ਸ਼ੌਂਕ ਰੱਖਿਆ ਪੂਰਾ ਇਹ।
ਉਦੋਂ ਪਹਿਲਾਂ ਦਾ ਸ਼ੌਕ ਹੈ।
ਹਾਂ, ਠੀਕ ਠੀਕ ਹੈ।
ਤੇ ਹੁਣ ਮੈਂ ਅਮਰੀਕਾ ਦੇ ਵਿੱਚ ਵੀ ਇੱਥੋਂ ਦੋ ਸਪੀਕਰ ਉੱਥੇ ਮੰਗਾਏ।
ਅੱਛਾ ਜੀ।
ਹਾਂ, ਜਿਹਦਾ ਘੱਟੋ ਘੱਟ 2.5-3 ਲੱਖ ਲੱਗਿਆ।
ਸ਼ਿਪਿੰਗ ਦਾ?
ਸ਼ਿਪਿੰਗ ਵੀ ਦੱਸ ਦਿੰਦਾ, ਕੱਲਾ ਹਾਰਨ, ਆਹ ਕੱਲਾ ਹਾਰਨ ਨਾ ਬਿਨਾਂ ਯੂਨਿਟ ਤੋਂ 30,000 ਸ਼ਿਪਿੰਗ ਭਰੀ ਹੈ ਜੀ ਕੱਲੇ ਦੀ।
ਹਾਂ, ਹਾਂਜੀ, 30,000 ਰੁਪਏ। ਹੂੰ।
ਵੀ ਇਸ ਹਿਸਾਬ ਨਾਲ ਰਿਕਾਰਡ
ਤੇ ਉਧਰ ਫਿਰ ਜਿਵੇਂ ਤੁਸੀਂ ਕਹਿੰਦੇ ਹੋ ਮਸ਼ੀਨਾਂ ਹੈਗੀਆਂ, ਉਧਰ ਹਾਰਨ ਹੈ ਨਹੀਂ ਜੀ?
ਜਿਹੜਾ ਅਹੂਜਾ ਨਾ, ਇਹ ਕਿਆ ਬਾਤ ਚੀਜ਼ ਆ, ਅਸੀਂ ਫਿਰ ਅਹੂਜਾ ਦੇ ਸ਼ੌਕੀਨ ਸੀ ਆਪਣੀ ਕੰਟਰੀ।
ਹਾਂਜੀ। ਅੱਛਾ, ਮਤਲਬ ਆਪਾਂ ਇੰਡੀਆ ਉੱਥੇ ਹੈਗੀਆਂ ਨੇ, ਮਤਲਬ ਆਪਾਂ ਆਪਦੀ ਇੰਡੀਆ ਦੀ ਚੀਜ਼ ਹੀ ਯੂਜ਼ ਕਰਨੀ ਸਮਝ ਵੀ ਵੀ ਸਾਨੂੰ ਤਾਂ ਸ਼ੌਂਕ ਇੱਧਰਲੇ ਹੀ ਪਿਆ ਹੋਇਆ, ਉਹੀ ਰੱਖਣਾ।
ਹਾਂ, ਸਾਨੂੰ ਅਸੀਂ ਕਿ ਵੀ ਜਿਹੜੀ ਕੁਆਲਿਟੀ ਇੰਡੀਆ ਦੀ ਹੈ। ਹਾਂ, ਚਾਂਦੀ ਰਾਮ ਨੇ ਇੱਕ ਗੀਤ ਗਾਇਆ ਸੀ ਨਾ, ਨਾ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ, ਅਸੀਂ ਉਲਟ ਕਰਤਾ।
ਹਾਂ, ਬਹੁਤ ਵਧੀਆ ਗੱਲ ਆ ਜੀ। ਹੂੰ। ਹਾਂਜੀ। ਹਾਂ, ਲੇਖ ਜਾਣਗੇ। ਹਾਂ।
ਮੈਂ ਕਿਹਾ ਵੀ ਚੱਲ ਜਾਏ ਬਰਮਾ ਨੂੰ ਸ਼ੌਕ ਜਾਣਗੇ ਨਾਲੇ ਸਾਡੇ।
ਹੂੰ। ਸ਼ੌਂਕ ਜਾਣਗੇ ਨਾਲ ਹੀ। ਹਾਂ, ਚਾਂਦੀ ਰਾਮ ਦੇ ਅਖਾੜੇ ਤੁਸੀਂ ਸੁਣੇ ਆ ਜੀ?
ਹਾਂ, ਸੁਣੇ, ਦੋ ਸੁਣੇ ਸੀਗੇ, ਕਿਆ ਬਾਤ ਹੀ ਸੀਗਾ।
ਹੂੰ ਹੂੰ। ਹਾਂਜੀ, ਆਪਾਂ ਮੇਲੇ ਲਾਉਂਦੇ ਸੀ ਜਦੋਂ, ਤੇ ਉਦੋਂ ਕਲਾਕਾਰ ਨਾਲ ਕੰਟੈਕਟ ਹੁੰਦਾ ਸੀ ਤੁਹਾਡਾ?
ਹਾਂਜੀ ਹਾਂਜੀ।
ਕਲਾਕਾਰ ਫੋਨ ਤੇ ਆ ਜਾਂਦੇ ਸੀ ਕਿ ਜਾ ਕੇ ਕਹਿ ਕੇ ਆਉਣਾ ਪੈਂਦਾ ਸੀ?
ਜਦੋਂ ਜਦੋਂ ਮੈਂ ਪਹਿਲਾ ਮੇਲਾ ਲਾਇਆ ਨਾ, ਮੈਂ ਸਾਰਿਆਂ ਨਾਲ ਸੰਪਰਕ ਕੀਤਾ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਇੱਕ ਵੀ ਕਲਾਕਾਰ ਰੁੱਸਣ ਨਹੀਂ ਦੇਣਾ।
ਹਾਂ।
ਕੇਰਾਂ ਕੋਈ ਵੀ ਬੰਦਾ ਹੋਵੇ, ਕੋਈ ਕਲਾਕਾਰ ਹੋਵੇ, ਕੇਰਾਂ ਹੱਥ ਮਿਲਾ ਜੇ, ਕਿਵੇਂ ਭੱਜ ਜੂਗਾ।
ਹਾਂ। ਹਾਂ।
ਤੇ ਮੈਂ ਮੇਲਾ ਲਾਇਆ, ਦੋ ਕਲਾਕਾਰ ਗਾ ਕੇ ਚਲੇ ਗਏ, ਨੰਬਰ 1 ਕਰਨੈਲ ਗਿੱਲ ਤੇ ਸੰਦੀਲਾ ਜੀ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਮੈਥੋਂ ਕੁਛ ਨਹੀਂ ਲਿਆ ਤੇ ਮੈਂ ਦੂਜੇ ਦਿਨ ਉਹਨਾਂ ਦੇ ਦਫ਼ਤਰ ਜਾ ਵੜਿਆ।
ਹੂੰ।
ਮੈਨੂੰ ਕਹਿੰਦੇ, ਬਾਈ ਲੋਕ ਮੇਲਾ ਲਾ ਕੇ ਨਾ ਮੂੰਹ ਨਹੀਂ ਦਿਖਾਉਂਦੇ ਤੇ ਤੂੰ ਸਾਡੇ ਦਫ਼ਤਰ ਹੀ ਤੁਰਿਆ ਫਿਰਦਾ।
ਹਾਂ ਹਾਂ।
ਮੈਂ ਕਿਹਾ, ਬਾਈ ਮੈਂ ਮੁੱਲ ਲੈਣੇ ਆ ਕਲਾਕਾਰ, ਮੈਂ ਮੇਲੇ ਲਾਉਣੇ ਆ।
ਹਾਂ।
ਕਹਿੰਦੇ ਆਹ ਪਹਿਲਾ ਬੰਦਾ ਦੇਖਿਆ।
ਹੂੰ ਹੂੰ।
ਤੇ ਫਿਰ ਬਸ ਮੈਂ ਕਹਿੰਦਾ ਵੀ ਜਿੰਨੇ ਵੀ ਕਲਾਕਾਰ ਸੀ ਆਪਾਂ ਫੋਨ ਕਰਦੇ ਸੀ, ਮੇਲਾ ਉਹਨਾਂ ਦਾ, ਯਮਲਾ ਜੱਟ ਉਹਨਾਂ ਦਾ, ਹੈਂ, ਗਾਇਆ ਉਹਨਾਂ ਨੇ, ਸਤਿਕਾਰ ਆਪਾਂ ਉਹਨਾਂ ਨੂੰ ਦਿੱਤਾ, ਮੈਂ ਤਾਂ ਖਰਚਾ ਕਰਨ ਵਾਲਾ ਸੀਗਾ।
ਉਸ ਤੋਂ ਬਾਅਦ ਲਾਈ, ਫਿਰ ਸਾਰੇ ਕਲਾਕਾਰ ਆਈ ਗਏ। ਹਾਂਜੀ। ਹਾਂਜੀ। ਹਾਂ। ਹਾਂਜੀ। ਖਰਚਾ ਕਰਨ ਵਾਲਾ ਸੀਗਾ। ਤੇ ਵੀਰ ਜੀ, ਫਿਰ ਤੁਸੀਂ ਇਹਨਾਂ ਨਾਲ ਰਿਲੇਸ਼ਨ ਤੁਹਾਡੇ ਕਾਫੀ ਵਧੀਆ ਬਣ ਗਏ ਹੋਣਗੇ,
ਬਹੁਤ ਵਧੀਆ।
ਤੇ ਫਿਰ ਇਹ ਆਪਣੇ ਦੁੱਖ ਸੁੱਖ 'ਚ ਖੜਦੇ ਆ ਕਿ ਕਿਸੇ ਨੇ ਬਾਅਦ 'ਚ ਮੇਲੇ ਲਾਏ ਬਸ ਗਏ?
ਮੈਂ ਤਾਂ ਫਿਰ ਤੈਨੂੰ ਇੱਕ ਗੱਲ ਦੱਸ ਦਿੰਦਾ,
ਹਾਂ।
ਵੀ ਸ਼ਿੰਦਾ ਜੀ ਨੇ ਇੱਕ ਗੀਤ ਗਾਇਆ ਸੀਗਾ, ਇਹ ਮਿੱਤ ਕਿਸੇ ਦੇ ਨਾਂ।
ਹਾਂਜੀ। ਫੱਕਰ ਘੋੜਾ।
ਮੈਨੂੰ ਇਹਨਾਂ ਤੇ ਨਾਰਾਜ਼ਗੀ ਜ਼ਰੂਰ ਹੈ ਵੀ ਜਦੋਂ ਮੈਂ ਮੇਲੇ ਲਾਏ, ਮੇਰਾ ਬਾਪੂ ਮੇਰੇ ਨਾਲ ਮੇਲੇ ਲਾਉਂਦਾ ਸੀ,
ਹਾਂਜੀ। ਠੀਕ ਆ ਜੀ।
ਉਦੋਂ ਉਹਨੂੰ ਸਾਰੇ ਮਿਲਦੇ ਸੀ ਆ ਕੇ, ਬਾਪੂ ਜੀ ਬਾਪੂ ਜੀ ਕਹਿਣਾ, ਲੱਫੜੀਆਂ ਪਾਉਣੀਆਂ।
ਠੀਕ ਆ ਜੀ। ਹੂੰ। ਹੂੰ।
ਪਿਛਲੇ ਸਾਲ ਉਹਦੀ ਡੈਥ ਹੋ ਗਈ, ਮੈਨੂੰ ਕਿਸੇ ਨੇ ਫੋਨ ਵੀ ਨਹੀਂ ਕੀਤਾ,
ਅੱਛਾ ਜੀ। ਅੱਛਾ, ਇੱਕ ਨੇ ਵੀ ਨਹੀਂ ਫੋਨ ਕੀਤਾ?
ਇੱਕ ਨੇ ਫੋਨ ਵੀ ਨਹੀਂ ਕੀਤਾ। ਇੱਕ ਬੰਦਾ ਨਿਤਰਿਆ, ਸੁੱਖ ਚਮਕੀਲਾ।
ਹਾਂਜੀ। ਅੱਛਾ, ਸੁੱਖ ਚਮਕੀਲੇ ਨੇ ਫੋਨ ਕੀਤਾ।
ਹਾਂ, ਉਹ ਭੋਗ ਤੇ ਆਇਆ, ਨਹੀਂ ਕਿਸੇ ਨੇ ਬਾਤ ਨਹੀਂ ਪੁੱਛੀ।
ਅੱਛਾ ਜੀ।
ਮੇਰਾ ਹੁਣ ਦਿਲ ਨਹੀਂ ਕਰਦਾ ਮੇਲਾ ਲਾਉਣ।
ਠੀਕ ਆ, ਮਤਲਬ ਰਿਲੇਸ਼ਨ ਤੋੜ ਗਿਆ ਉਹ ਤਾਂ ਫਿਰ, ਉਹ ਤਾਂ ਇੱਕੋ ਗੱਲ ਹੋਈ ਵੀ।
ਉਹ ਦੇਖੋ, ਉਹ ਭੱਜ ਗਏ ਭੱਜ ਗਏ, ਮੈਂ ਤਾਂ ਭੱਜਿਆ ਨਹੀਂ,
ਹਾਂ, ਤੁਸੀਂ ਤਾਂ ਫਿਰ ਹੈਗੇ ਹੁਣ ਵੀ ਦੋ।
ਮੈਂ ਤਾਂ ਹੁਣ ਵੀ ਤਿਆਰ ਸੀ ਮੇਰਾ ਵੀ ਮੈਂ ਮੇਲਾ ਲਾਵਾਂ।
ਹਾਂ, ਹੁਣ ਵੀ ਤਿਆਰ ਸੀ। ਹਾਂਜੀ।
ਫਿਰ ਮੈਨੂੰ ਨਾ ਅੰਦਰੋਂ ਆਵਾਜ਼ ਆਉਂਦੀ ਆ, ਛੱਡ ਯਾਰ, ਜਦੋਂ ਇਹ ਤੇਰੇ ਨਾਲ ਨਹੀਂ ਖੜੇ ਕੀ ਲੈਣਾ।
ਹਾਂ, ਇੱਕ ਫੋਨ ਹੀ ਕਰ ਲੈਂਦੇ।
ਮੈਂ ਕਹਿੰਦਾ ਹਾਂ ਤਾਂ ਨਾਰਾ ਹੀ ਹੁੰਦਾ।
ਹਾਂ।
ਤੇ ਮੈਂ ਉਹਨਾਂ ਨੂੰ ਮਾਨ ਸਨਮਾਨ ਕੀ ਕੀ ਕੁਛ ਨਹੀਂ ਕੀਤਾ।
ਇਹ ਕਲਾਕਾਰਾਂ ਦੇ ਵਿੱਚ ਜੀ ਸਭ ਤੋਂ ਨੇੜੇ ਤੁਹਾਡੇ ਕਿਹੜਾ ਕਲਾਕਾਰ ਸੀ?
ਬਈ ਮੇਰੇ ਨੇੜੇ ਸਾਰੇ ਹੀ ਸੀਗੇ, ਮੈਂ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰਦਾ।
ਸਾਰੇ ਹੀ ਸੀ। ਮਤਲਬ ਗੁੱਸਾ ਸਾਰਿਆਂ 'ਚ ਬਰਾਬਰ ਦਾ ਹੀ ਆ ਸਾਰਿਆਂ ਤੇ, ਵੀ ਕਿਸੇ ਨੇ ਬਾਤ ਨਹੀਂ ਪੁੱਛੀ।
ਹਾਂ, ਹੁਣ ਜਿਹੜੇ ਚਲੇ ਗਏ ਕਲਾਕਾਰ ਨਾ,
ਹਾਂਜੀ।
ਕਰਨੈਲ ਗਿੱਲ, ਕਿਆ ਬਾਤ ਸੀਗਾ ਬੰਦਾ ਯਾਰ।
ਹਾਂ।
ਸੀਤਲ ਨਹੀਂ, ਸੰਧੂ ਸਾਹਿਬ ਨੂੰ ਨਹੀਂ ਮਿਲਦਾ,
ਦੀਦਾਰ ਸੰਧੂ ਜੀ ਨੂੰ ਮਿਲੇ ਹੋ ਤੁਸੀਂ? ਅੱਛਾ ਜੀ, ਉਹ ਲਾਏ ਆ ਕਦੇ ਦੀਦਾਰ ਸੰਧੂ ਜੀ ਕਿ ਉਹਨਾਂ ਦੀ ਪਹਿਲਾਂ?
ਨਹੀਂ, ਉਹ ਉਹਨਾਂ ਦੀ ਪਹਿਲਾਂ ਡੈਥ ਹੋ ਗਈ ਸੀ।
ਅੱਛਾ ਅੱਛਾ, ਠੀਕ।
ਸੀਤਲ ਸਿੰਘ ਇੰਨਾ ਪਿਆਰ ਕਰਦਾ, ਕਿਆ ਬਾਤ ਹੀ ਉਹ ਸੀਗਾ।
ਮੈਂ ਕਿਹਾ ਉਹ ਵੀ ਇਨਸਾਨ ਬਹੁਤ ਵਧੀਆ ਸੀ ਦੀਦਾਰ ਸੰਧੂ ਜੀ। ਹਾਂਜੀ।
ਉਹ ਗੁਰਮੀਤ ਬਾਵਾ ਇੰਨੇ ਖੁਸ਼ ਹੁੰਦੇ ਸੀ ਇੱਥੇ ਆ ਕੇ, ਬਸ ਪਰਿਵਾਰ ਵਾਂਗੂ ਆਪਣੇ ਨਾਲ ਵਰਤੇ ਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਆਪਣੇ ਰਿਸ਼ਪਾਲ ਰਸੀਲਾ ਜੀ ਬੜੇ ਪਿਆਰੇ, ਜਿਹਨੂੰ ਮਰਜ਼ੀ ਵੇਖੋ, ਕਰਮਜੀਤ ਹੋਰੀ।
ਹੂੰ। ਅੱਛਾ ਜੀ।
ਮੈਂ ਤਾਂ ਮਹਾਨ ਕਲਾਕਾਰਾਂ ਨਾਲ ਹੀ ਸੰਪਰਕ ਕੀਤਾ।
ਧੂਰੀ ਸਾਹਿਬ ਦਾ ਕਹਿੰਦੇ ਸੁਭਾਅ ਬਹੁਤ ਚੰਗਾ ਸੀਗਾ।
ਮੈਂ ਕਹਿੰਦਾ ਵੀ ਜਿੰਨੇ ਵੱਡੇ ਕਲਾਕਾਰ ਸੀ ਤੇ ਉਹਨਾਂ ਦੇ ਵੱਡੇ ਦਿਲ ਹੀ ਸੀ।
ਹਾਂਜੀ। ਹਾਂ, ਬਿਲਕੁਲ।
ਹਾਂ
ਹੋਰ?
ਹਾਂਜੀ,
ਹਾਂਜੀ, ਹੁਣ ਤੁਹਾਡਾ ਮਨ ਕਰਦਾ ਦੁਬਾਰਾ ਮੇਲੇ ਲਾਉਣ ਨੂੰ ਜੀ?
ਦੇਖੋ ਜੀ, ਮੈਂ ਤਾਂ ਹਮੇਸ਼ਾ ਹੀ ਮੇਲਿਆਂ 'ਚ ਰਹਿਣ ਵਾਲਾ ਬੰਦਾ, ਮੇਰਾ ਤਾਂ ਮਨ ਇਹੋ ਕਰਦਾ ਰਹਿੰਦਾ ਵੀ ਲੱਗਦੇ ਰਹਿਣ ਖੁਸ਼ੀ ਦੇ ਮੇਲੇ।
ਹਾਂਜੀ ਹਾਂਜੀ।
ਹੈਂ,
ਹਾਂ, ਵੀ ਮਨ ਚਾਰ ਦਿਨ ਮਨ ਹੋਰ ਹੋ ਜਾਂਦਾ ਹਨਾ, ਫਿਰ ਤੁਹਾਡਾ ਇੱਕ 2-4 ਸਾਲ ਉੱਥੇ ਨਿਕਲ ਜਾਂਦੇ ਆ।
ਕਿਆ ਬਾਤ ਹੀ ਹੋ ਜਾਂਦਾ। ਲੋਕਾਂ ਦਾ ਕੰਮ ਹੁੰਦਾ ਹੈ ਵੀ ਇੰਨੇ ਅਸੀਂ ਬਟੇ ਅੱਜ ਜੀ।
ਹਾਂ, ਚਲੋ।
ਮੈਂ ਜਦੋਂ ਮੇਲਾ ਲਾਉਂਦਾ ਨਾ, ਮੈਨੂੰ ਐਂ ਹੁੰਦਾ ਵੀ ਮੈਂ ਮੇਲਾ ਲਾ ਕੇ ਅੱਜ ਇੰਨੇ ਲੋਕਾਂ ਦਾ ਮਨ ਜਿੱਤਿਆ, ਹਾਂ, ਵੀ ਇੰਨੇ ਲੋਕਾਂ ਨੂੰ ਖੁਸ਼ ਕੀਤਾ ਨਾ, ਉਹਦੇ ਵਿੱਚ ਲੋਕਾਂ ਦੀ ਆਤਮਾ ਖੁਸ਼ ਹੋ ਗਈ, ਪਰਮਾਤਮਾ ਖੁਸ਼ ਹੋ ਜੂ, ਸਾਡੇ 'ਤੇ ਕਿਰਪਾ
ਹਾਂਜੀ। ਜਿੱਤ ਲਿਆ। ਹਾਂ ਹਾਂ ਹਾਂ, ਸਾਡੇ ਤੇ ਕਿਰਪਾ ਹੋ ਜੀ। ਚਲੋ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ ਜੀ। ਅਸੀਂ ਤਾਂ ਇਹੀ ਆਪਦੀ ਵੀਡੀਓ ਰਾਹੀਂ ਕਹਿੰਦੇ ਆ ਜੀ ਵੀ ਹੋ ਸਕਦਾ ਉਹ ਤੁਹਾਨੂੰ ਕਾਲ ਕਰ ਲੈਣ, ਉਹਨਾਂ ਦੀ ਨਾਰਾਜ਼ਗੀ ਆ ਜਿਹੜੀ ਹਨਾ, ਤੁਹਾਡੀ ਨਾਰਾਜ਼ਗੀ ਆ ਉਹ ਦੂਰ ਕਰ ਦੇਣ ਤੇ ਪ੍ਰਮਾਤਮਾ ਕਰੇ ਦੁਬਾਰੇ ਮੇਲੇ ਲੱਗਣ ਲੱਗ ਜਾਣ। ਅਸੀਂ ਤਾਂ ਇਹੀ ਦੁਆ ਕਰਦੇ ਹਾਂ ਜੀ, ਮਾਲਕ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਹਾਡੀ ਸੰਗੀਤ ਦੇ ਵਿੱਚ ਰੁਚੀ ਇਦਾਂ ਹੀ ਬਰਕਰਾਰ ਰਹੇ। ਸਤਿ ਸ਼੍ਰੀ ਅਕਾਲ ਜੀ।
ਰੁਚੀ ਵਾਧੂ ਆ। ਸਤਿ ਸ਼੍ਰੀ ਅਕਾਲ।
ਬਾਕੀ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਦੋਂ ਗੁਰੂ ਨੇ ਕਿਰਪਾ ਕਰੀ, ਮੇਲਾ ਜ਼ਰੂਰ ਦਿਖਾਵਾਂਗੇ, ਦਿਲ ਬਹੁਤ ਕਰਦਾ ਹੈ। ਬਸ।